ਸਰ, girdawari ਕੀ ਹੁੰਦੀ ਹੈ ਜੀ?
girdawari ਜਿਹਦੇ ਵਿੱਚ ਫਸਲਾਂ ਦਾ ਅੰਦਰਾਜ ਹੁੰਦਾ ਨਾ, ਰਜਿਸਟਰ ਪਟਵਾਰੀ ਲਈ ਰਜਿਸਟਰ ਹੁੰਦਾ ਹੈ।
ਹਾਂਜੀ।
ਉਹਦੇ ਵਿੱਚ ਫਸਲ ਦਾ ਅੰਦਰਾਜ ਹੁੰਦਾ ਹੈ।
ਠੀਕ ਹੈ ਜੀ।
ਵੀ ਕਿਹੜੇ ਕਿੱਲੇ 'ਚ ਕੀ ਫਸਲ ਬੀਜੀ ਹੋਈ ਹੈ, ਕੀ ਚੀਜ਼ ਹੈ, ਉੱਥੇ ਫਲਦਾਰ ਦਰਖਤ ਹੈਗੇ ਨੇ ਜਾਂ ਉੱਥੇ ਕੋਈ ਸ਼ੈਲਰ ਲੱਗ ਗਿਆ ਜਾਂ ਉੱਥੇ ਮਕਾਨ ਪੈ ਗਿਆ।
ਠੀਕ ਹੈ ਜੀ। ਹਾਂਜੀ ਹਾਂ।
ਜੋ ਵੀ ਚੀਜ਼ ਹੈ ਉਸ ਜ਼ਮੀਨ ਦੇ ਵਿੱਚ ਉਹਦੀ ਐਂਟਰੀ ਹੁੰਦੀ ਹੈ ਜਿਹੜੀ ਕਿਤਾਬ ਦੇ ਵਿੱਚ, ਉਹਨੂੰ girdawari ਕਿਹਾ ਜਾਂਦਾ ਹੈ।
ਜਾਂ ਰਜਿਸਟਰ 'ਚ
ਰਜਿਸਟਰ ਦੇ ਵਿੱਚ, ਹਾਂ, ਜਿਹੜੇ ਵੀ ਰਜਿਸਟਰ ਦੇ ਵਿੱਚ ਐਂਟਰੀ ਹੁੰਦੀ ਹੈ।
ਠੀਕ ਹੈ ਜੀ।
ਇਹ ਹਰ 6 ਮਹੀਨਿਆਂ ਬਾਅਦ girdawari ਹੁੰਦੀ ਹੈ। ਇੱਕ ਹਾੜੀ ਦੀ, ਇੱਕ ਸਾਉਣੀ ਦੀ।
ਠੀਕ ਹੈ ਜੀ। ਠੀਕ ਹੈ ਜੀ।
ਅੱਛਾ, ਕਈ ਫਸਲਾਂ ਜਿਹੜੀਆਂ ਨਹੀਂ ਪੱਕੀਆਂ, ਜਾਣੀ ਕਿ ਬਾਅਦ ਚ ਲੇਟ ਪੱਕਦੀਆਂ ਨੇ ਹਾੜੀ 'ਚ।
ਹਾਂਜੀ ਹਾਂ।
ਜਿਵੇਂ ਮਾਰਚ 'ਚ girdawari ਹੁੰਦੀ ਹੈ।
ਹਾਂਜੀ
ਉਸ ਤੋਂ ਬਾਅਦ ਮਾਰਚ ਤੋਂ ਬਾਅਦ ਦੀ ਜਿਹੜੀ ਪੱਕਣ ਵਾਲੀਆਂ ਫਸਲਾਂ ਨੇ ਉਹਨਾਂ ਦੀ girdawari ਵਾਧੂ ਹਾੜੀ 'ਚ ਹੁੰਦੀ ਹੈ।
ਠੀਕ ਹੈ ਜੀ।
ਤੇ ਇਸ ਰੋਡ ਵਾਧੂ ਸਾਉਣੀ 'ਚ ਵੀ ਹੁੰਦੀ ਹੈ।
ਠੀਕ ਹੈ ਜੀ।
ਜਾਣੀ ਕਿ girdawari ਦੀਆਂ ਡੇਟਾਂ 4 ਹੁੰਦੀਆਂ ਨੇ, 4 ਸਾਲ 'ਚ 4 ਵਾਰੀ girdawari ਹੁੰਦੀ ਹੈ। ਸਹੀ ਮਾਇਨੇ 'ਚ।
ਠੀਕ ਹੈ ਸਰ। ਸਹੀ ਮਾਇਨੇ 'ਚ।
ਵੈਸੇ ਤਾਂ ਸਾਡੇ ਫਸਲਾਂ ਹੀ ਦੋ ਹੁੰਦੀਆਂ ਨੇ ਹੁਣ, ਜੀਰੀ ਤੇ ਕਣਕ। ਇਸ ਕਰਕੇ ਗਿਰਦਾਵਰੀਆਂ ਦੋ ਹੀ ਹੁੰਦੀਆਂ ਨੇ ਜ਼ਿਆਦਾ।
ਠੀਕ ਹੈ ਜੀ। ਇੱਕ ਜਿਵੇਂ ਪਾਣੀ ਪੂਣੀ ਆ ਜਾਂਦਾ ਜੀ ਜਾਂ ਕੋਈ ਹੋਰ ਇਦਾਂ ਦੀ ਕੋਈ ਪ੍ਰੋਬਲਮ ਆ ਜਾਂਦੀ ਹੈ, ਫਿਰ ਉਦੋਂ ਜਿਹੜੇ ਪੈਸੇ ਮਿਲਦੇ ਨੇ ਉਹਦੇ ਆਧਾਰ 'ਤੇ ਹੀ ਮਿਲਦੇ ਨੇ?
girdawari ਦੇ ਆਧਾਰ ਤੇ ਮਿਲਦੇ ਨੇ ਜੀ, ਜਿਹੜਾ ਬੰਦਾ ਵਾਹੁੰਦਾ ਹੈ।
ਵਾਹੁੰਦਾ ਕਰਦਾ ਜੀ ਆ। ਠੀਕ ਹੈ ਜੀ।
ਪਰੰਤੂ ਜੇ ਕਈ ਵਾਰੀ ਕਿਸੇ ਨੇ ਠੇਕੇ ਤੇ ਲਈ ਹੋਈ ਹੈ, ਉਹ ਐਫੀਡੇਵਿਟ ਦੇ ਦਿੰਦੇ ਨੇ ਵੀ ਇਹਨੂੰ ਅਸੀਂ ਜ਼ਮੀਨ ਠੇਕੇ ਤੇ ਦਿੱਤੀ ਹੋਈ ਹੈ।
ਹਾਂ ਜੀ ਹਾਂ। ਹਾਂਜੀ।
ਠੇਕੇ ਦਾ ਕੋਈ ਲਿਖਤ ਪੜਤ ਹੁੰਦੀ ਹੈ।
ਹਾਂਜੀ।
ਤਾਂ ਜਿਹੜੇ ਬੰਦੇ ਨੇ ਠੇਕੇ ਤੇ ਲਈ ਹੁੰਦੀ ਹੈ ਉਹਦੇ ਨਾਂ ਤੇ ਵੀ ਬਣਾ ਦਿੰਦੇ ਨੇ ਹੁਣ ਜੀ।
ਠੀਕ ਹੈ ਜੀ।
ਪਹਿਲਾਂ ਨਹੀਂ ਬਣਦਾ ਸੀ, ਪਰ ਹੁਣ ਤਾਂ ਹੋ ਜਾਂਦਾ ਜੀ।
ਠੀਕ ਹੈ ਸਰ।
ਘੁੰਮਣ ਘੇਰੀ ਤਾਂ ਇਹ ਹੁੰਦੀ ਹੈ ਕਈ ਵਾਰੀ ਹੁਣ girdawari ਕਾਗਜ਼ਾਂ 'ਚ ਚੱਲ ਰਹੀ ਕਿਸੇ ਹੋਰ ਨਾਲ, ਮੌਕੇ ਤੇ ਵਾਹੁੰਦਾ ਬੀਜਦਾ ਕੋਈ ਹੋਰ ਹੁੰਦਾ ਹੈ।
ਹਾਂਜੀ। ਠੀਕ ਹੈ ਜੀ।
ਜਦੋਂ ਖਰਾਬੇ ਦੇ ਪੈਸੇ ਆਉਂਦੇ ਨੇ, ਉਹ girdawari ਦੇ ਮੁਤਾਬਕ ਮਿਲ ਜਾਂਦੇ ਨੇ ਲੋਕਾਂ ਨੂੰ। ਉਹ ਜਿਹੜਾ ਮੌਕੇ ਤੇ ਵਾਹੁਣ ਬੀਜਣ ਵਾਲਾ ਉਹ ਫਿਰ ਰਹਿ ਜਾਂਦਾ ਹੈ।
ਠੀਕ ਹੈ।
ਇਸ ਕਰਕੇ ਜਿਹੜੀ girdawari ਕਰਾ ਲੈਣੀ ਜ਼ਰੂਰੀ ਹੈ, ਤਾਂ ਕਿ ਜਿਹੜੀ ਕਿ ਕੱਲ੍ਹ ਨੂੰ ਕੋਈ 19 21 ਨੁਕਸਾਨ ਹੁੰਦਾ ਤਾਂ ਉਹਦੇ ਪੈਸੇ ਉਸੇ ਬੰਦੇ ਨੂੰ ਮਿਲ ਸਕਣ ਜਿਹੜੇ ਬੰਦੇ ਦੇ ਨਾਮ girdawari,
ਜਿਹਦੇ ਨਾਂ ਤੇ girdawari ਹੈ। ਮਤਲਬ ਕੋਈ ਵੀ ਜੇ ਨੁਕਸਾਨ ਆਦਾ ਜਿਹਦੇ ਨਾਂ ਤੇ girdawari ਹੈ ਉਹਨੂੰ ਪੈਸੇ ਮਿਲਣਗੇ, ਨਾ ਕਿ ਦੂਜੇ ਬੰਦੇ ਨੂੰ।
ਉਹਨੂੰ ਮਿਲਦੇ ਨੇ, ਹਾਂਜੀ।
ਠੀਕ ਹੈ ਜੀ, ਸ਼ੁਕਰੀਆ ਸਰ। ਇਹਦੀ ਫਰਦ ਲੈਣੀ ਹੋਵੇ ਤਾਂ?
ਫਰਦ ਮਿਲ ਜਾਂਦੀ ਹੈ ਪਟਵਾਰੀ ਤੋਂ ਜੀ।
ਅੱਛਾ, ਉਹ ਵੀ ਜਿਵੇਂ ਆਪਾਂ ਸਿੰਪਲ ਕਨਾਲ ਮਰਲੇ ਫਰਦ ਲੈਣੇ, ਜਿਵੇਂ ਮੈਂ ਆਪਦਾ ਨਾਮ ਦੱਸਤਾ, ਇਹ ਵੀ ਉਵੇਂ ਨਾਂ ਤੇ?
ਨਹੀਂ, ਨਾਂ ਦੱਸ ਕੇ ਨਹੀਂ, ਇਹ ਆਪਾਂ ਨੂੰ ਨੰਬਰ ਦੱਸਣੇ ਪੈਣਗੇ ਵੀ ਫਰਦ ਆਪਦੀ ਜਾ ਕੇ ਨਾ ਜੀ।
ਹਾਂਜੀ।
ਫਰਦ ਦਾ ਆਪਾਂ ਕੰਪਿਊਟਰ ਚੋਂ ਕਢਾ ਲੈਂਦੇ ਹਾਂ ਆਪਣੀ, ਉਹ ਚ ਆਪਣੇ ਨੰਬਰ ਖਸਰਾ ਆ ਜਾਂਦੇ ਨੇ ਵੀ ਕਿਹੜੇ ਕਿਹੜੇ ਨੰਬਰ ਖਸਰਾ ਦੇ ਆਪਾਂ ਮਾਲਕ ਹਾਂ।
ਹਾਂਜੀ।
ਉਹ ਨੰਬਰ ਖਸਰਿਆਂ ਦੀ ਫਿਰ ਉਹ ਤੋਂ girdawari ਦੀ ਨਕਲ ਲਾ ਕੇ ਦੇ ਦਿੰਦਾ। girdawari ਉਹਨੂੰ ਜਮ੍ਹਾਂ ਦੀ ਦਿਖਾ ਦਿਓ ਪਟਵਾਰੀ ਨੂੰ ਵੀ ਇਹਨਾਂ ਨੰਬਰਾਂ ਦੀ ਸਾਨੂੰ girdawari ਦੀ ਨਕਲ ਚਾਹੀਦੀ ਹੈ।
ਠੀਕ ਹੈ।
ਉਹ ਸਾਰੇ ਜਿਹੜੇ ਸਾਲ ਦੇ ਆਪਾਂ ਮੰਗਾਂਗੇ ਉਸ ਸਾਲ ਦੇ ਨਕਲ ਲਾ ਕੇ
ਉਸ ਸਾਲ ਦੀ ਨਕਲ।
ਮੁੰਨੇ ਦੇ ਵਿੱਚ ਦੇਖੋ ਆਹ ਮਾਲਕਾਂ ਦਾ ਨਾਮ ਆ ਗਿਆ।
ਹਾਂਜੀ।
ਇਹ ਕਾਸ਼ਤਕਾਰਾਂ ਦਾ ਨਾਮ ਆ ਗਿਆ।
ਠੀਕ ਹੈ ਜੀ।
ਇੱਥੇ ਉਹਦਾ ਰਕਬਾ ਆ ਗਿਆ, ਆ ਇੱਥੇ ਕਿਸਮ ਆ ਗਈ ਜ਼ਮੀਨ ਦੀ।
ਠੀਕ ਹੈ।
ਇੱਥੇ ਫਸਲਾਂ ਦਾ ਅੰਦਰਾਜ ਆ ਗਿਆ, ਜਿਸ ਤਰ੍ਹਾਂ ਸਾਉਣੀ ਦੇ ਵਿੱਚ ਜੀਰੀ ਆ ਗਈ।
ਹਾਂਜੀ।
ਜੀਰੀ ਦੀ ਜੇ ਕਾਸ਼ਤ ਉਸੇ ਬੰਦੇ ਦੇ ਨਾਂ ਹੈ ਤਾਂ ਇੱਕ ਬਤਰ ਹੁੰਦਾ ਹੈ।
ਅੱਛਾ ਜੀ।
ਇਧਰੋਂ ਆਪਣਾ ਖੱਬੇ ਹੱਥ ਤੋਂ ਸੱਜੇ ਹੱਥ ਨੂੰ ਥੱਲੇ ਨੂੰ ਜਾਂਦਾ ਹੈ, ਇਹਨੂੰ ਬਤਰ ਕਹਿ ਜਾਂਦੇ ਨੇ।
ਠੀਕ ਹੈ ਜੀ।
ਇਹਦਾ ਮਤਲਬ ਇਹ ਹੁੰਦਾ ਵੀ ਜਿਹੜਾ ਪਹਿਲਾਂ ਮਾਲਕੀ ਚ ਨਾਂ ਹੈ ਤੇ ਕਾਸ਼ਤਕਾਰ ਦਾ ਨਾਂ ਹੈ, ਉਹ ਬਦਸਤੂਰ ਹੈ, ਉਹੀ ਚੀਜ਼ ਹੈ।
ਠੀਕ ਹੈ ਜੀ।
ਫਿਰ ਇਸ ਨੂੰ ਹਾੜੀ ਦਾ ਹੁੰਦਾ ਹੈ, ਹਾੜੀ ਦਾ ਇੱਧਰੋਂ ਸ਼ੁਰੂ ਹੋ ਕੇ ਇੱਧਰ ਨੂੰ ਜਾਂਦਾ ਹੈ ਜੀ।
ਠੀਕ ਹੈ ਜੀ।
ਇੱਥੇ ਆ ਦੇਖੋ, ਜਿਵੇਂ ਕਣਕ ਬੀਜੀ ਹੋਈ ਹੈ ਜੀ, ਕਣਕ ਦਾ ਅੰਦਰਾਜ ਕੀਤਾ ਹੋਇਆ ਹਾੜੀ ਦਾ।
ਕਣਕ ਚਾਹੀਦੀ।
ਠੀਕ ਹੈ ਨਾ ਜੀ? ਇਸ ਲੋਟ ਜਿਵੇਂ ਇਹ ਦੋ ਫਸਲਾਂ ਦਾ ਅੰਦਰਾਜ ਹੈ, ਇੱਕ ਇਸ ਹਿਸਾਬ ਨਾਲ ਵਾਧੂ ਸੌਣੀ ਤੇ ਵਾਧੂ ਹਾੜੀ।
ਅੱਛਾ ਜੀ।
ਉਹ ਉਹਨਾਂ ਦਾ ਵੀ ਅੰਦਰਾਜ ਹੁੰਦਾ ਹੈ।
ਉਹਦਾ ਕੀ ਫਰਕ ਹੈ ਸਰ, ਵਾਧੂ ਹਾੜੀ, ਵਾਧੂ
ਹਾਂ, ਵਾਧੂ ਹਾੜੀ ਤੇ ਵਾਧੂ ਸੌਣੀ ਜਿਹੜੀਆਂ ਜਾਣੀ ਕਿ ਸੌਣੀ ਦੀ ਫਸਲ ਤੋਂ ਕੁਝ ਟਾਈਮ ਬਾਅਦ ਜਿਹੜੀਆਂ ਫਸਲਾਂ ਪੱਕਦੀਆਂ ਨੇ, ਉਹਨੂੰ ਵਾਧੂ ਸੌਣੀ। ਜਿਵੇਂ ਹਾੜੀ 'ਚ ਕੁਝ ਫਸਲਾਂ ਹਾੜੀ ਦੀ ਫਸਲ ਤੋਂ ਬਾਅਦ ਪੱਕਦੀਆਂ ਨੇ, ਉਹਨਾਂ ਨੂੰ ਵਾਧੂ ਹਾੜੀ ਕਿਹਾ ਜਾਂਦਾ ਹੈ।
ਠੀਕ ਹੈ ਜੀ।
ਠੀਕ ਹੈ ਨਾ ਜੀ? ਉਹਨਾਂ ਦਾ ਅੰਦਰਾਜ ਫਿਰ ਇੱਥੇ ਜਾਣੀ ਕਿ ਲਾਲ ਸ਼ਾਹੀ ਨਾਲ ਕਰਦੇ ਨੇ ਪਟਵਾਰੀ।
ਅੱਛਾ ਜੀ।
ਵਾਧੂ ਸੌਣੀ ਦਾ ਤੇ ਵਾਧੂ ਹਾੜੀ ਦਾ, ਜਿਹਦੀ ਕਿਤੇ ਬੀਜੀ ਹੋਈ ਹੁੰਦੀ ਹੈ ਨਾ, ਉਹਦਾ ਅੰਦਰਾਜ ਫਿਰ ਲਾਲ ਸ਼ਾਹੀ ਨਾਲ ਇੱਥੇ ਕਰਦੇ ਨੇ, ਵਾਧੂ ਸੌਣੀ ਦਾ, ਵਾਧੂ ਹਾੜੀ ਦਾ।
ਹਾਂਜੀ, ਹਾਂ। ਠੀਕ ਹੈ, ਉਹਦਾ ਮਤਲਬ ਇੱਥੇ ਐਂਟਰੀ ਹੈ।
ਹਾਂ, ਉਹਦੀ ਵੀ ਐਂਟਰੀ ਆਉਂਦੀ ਹੈ।
ਠੀਕ ਹੈ ਜੀ।
ਕਈ ਫਸਲਾਂ ਇਹੀਆਂ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਜਿਹੜੀਆਂ ਲੇਟ ਪੱਕਦੀਆਂ ਨੇ ਸੌਣੀ ਤੋਂ ਬਾਅਦ, ਉਹਨਾਂ ਦਾ ਅੰਦਰਾਜ ਆਉਂਦਾ ਹੈ, ਵਾਧੂ ਸੌਣੀ ਤੇ ਵਾਧੂ ਹਾੜੀ।
ਹਾਂਜੀ ਹਾਂ।
ਇਹਦਾ ਮਤਲਬ ਇਹ ਹੁੰਦਾ ਹੈ ਵੀ ਜਿਹੜੀ ਕਿ ਚਾਰ ਵਾਰ ਗਿਰਦਾਵਰੀ ਹੁੰਦੀ ਹੈ। ਜਿਹੜੀ ਸੌਣੀ ਦੀ ਗਿਰਦਾਵਰੀ ਹੁੰਦੀ ਹੈ, ਉਹ ਹੁੰਦੀ ਹੈ 1 ਤਰੀਕ ਤੋਂ, 1 ਅਕਤੂਬਰ ਤੋਂ ਲੈ ਕੇ 31 ਅਕਤੂਬਰ ਤੱਕ।
ਠੀਕ ਸਰ।
ਜਿਹੜੀ ਹਾੜੀ ਦੀ ਗਿਰਦਾਵਰੀ ਉਹ 1 ਮਾਰਚ ਤੋਂ ਲੈ ਕੇ 31 ਮਾਰਚ ਤੱਕ ਹੁੰਦੀ ਹੈ।
ਠੀਕ, ਇਹ ਡੇਟਾਂ ਫਿਕਸ ਹੁੰਦੀਆਂ ਜਾਂ ਚੇਂਜ ਵੀ ਕਰ ਸਕਦੇ ਅੱਛਾ ਜੀ।
ਡੇਟਾ ਫਿਕਸ ਨੇ ਜੀ। ਹਾਂ, ਕਈ ਵਾਰੀ ਇਹ ਹੁੰਦਾ ਹੈ, ਖਰਾਬਾ ਹੋ ਜਾਂਦਾ ਹੈ, ਕਿਤੇ ਫਸਲਾਂ ਦਾ ਕੋਈ ਨੁਕਸਾਨ ਹੋ ਗਿਆ, ਤਾਂ ਉਹ ਸਰਕਾਰ ਵੱਲੋਂ ਤੁਰੰਤ ਕੋਈ ਲੈਟਰ ਜਾਰੀ ਕੀਤਾ ਜਾਂਦਾ ਹੈ ਵੀ ਇਹਦਾ ਖਰਾਬੇ ਦਾ ਅੰਦਰਾਜ ਕਰੋ। ਉਸ ਟਾਈਮ ਉਹਨਾਂ ਡੇਟਾਂ ਦੇ ਅੰਦਰ ਫਿਰ ਮੌਕੇ ਤੇ ਜਾ ਕੇ ਗਿਰਦਾਵਰੀ ਕਰਦੇ ਨੇ ਪਟਵਾਰੀ।
ਠੀਕ ਹੈ।
ਉਹਨਾਂ ਡੇਟਾਂ ਆਪਣਾ ਚੇਂਜ ਹੁੰਦੀਆਂ ਡੇਟਾਂ, ਇਹ ਡੇਟਾਂ ਚੇਂਜ ਨਹੀਂ ਹੁੰਦੀਆਂ, ਨਹੀਂ ਇਹ ਪੱਕੀਆਂ ਡੇਟਾਂ ਨੇ।
ਸਰ, ਇੱਕ ਸਰ
ਫਸਲ ਦਾ ਅੰਦਰਾਜ ਖਰਾਬ ਲਿਖਦੇ ਨੇ ਵੀ ਇੱਥੇ ਜੀਰੀ ਖਰਾਬ ਹੋ ਗਈ, ਇੱਥੇ ਜਿਹੜੀ ਫਲਾਣੀ ਫਸਲ ਖਰਾਬ ਹੋ ਗਈ, ਇੱਥੇ ਆਹ ਸਬਜ਼ੀਆਂ ਖਰਾਬ ਹੋ ਗਈਆਂ, ਉਹ ਸਾਰਾ ਅੰਦਰਾਜ ਕਰਕੇ ਲਿਆਉਂਦੇ ਨੇ ਜਾ ਕੇ। ਉਹ ਵੀ ਗਿਰਦਾਵਰੀ ਹੁੰਦੀ ਹੈ, ਉਹ ਸਪੈਸ਼ਲ ਗਿਰਦਾਵਰੀ ਕਹਾਉਂਦੀ ਹੈ। ਜਦੋਂ ਕੋਈ ਜਾਣੀ ਕਿ ਗਿਰਦਾਵਰੀ ਤੋਂ ਬਗੈਰ ਕਿਸੇ ਡੇਟ 'ਚ ਕੋਈ ਨੁਕਸਾਨ ਹੋ ਜਾਂਦਾ ਹੈ, ਉਹ ਫਿਰ ਸਰਕਾਰ ਵੱਲੋਂ ਚਿੱਠੀ ਜਾਰੀ ਹੋਣ ਤੇ, ਹੁਕਮ ਜਾਰੀ ਹੋਣ ਤੇ ਸਪੈਸ਼ਲ ਗਿਰਦਾਵਰੀ ਕਹਾਉਂਦੀ ਹੈ।
ਵੈਸੇ ਜੇ ਆਪਾਂ ਗਿਰਦਾਵਰੀ ਦੀਆਂ ਕਿਸਮਾਂ ਦੀ ਗੱਲ ਕਰੀਏ, ਇਹ ਕਿੰਨੀਆਂ ਕਿਸਮਾਂ ਦੀ, ਇੱਕੋ ਕਿਸਮ ਦੀ ਹੁੰਦੀ ਹੈ?
ਨਹੀਂ, ਗਿਰਦਾਵਰੀ ਜਿਹੜੀ ਹੈਗੀ ਹੈ, ਦੇਖੋ, ਹਾੜੀ ਤੇ ਸੌਣੀ ਦੀ ਹੋ ਗਈ ਜੀ।
ਹਾਂਜੀ, ਹਾਂ।
ਵਾਧੂ ਹਾੜੀ ਦੀ ਹੋ ਗਈ, ਵਾਧੂ ਸੌਣੀ ਦੀ ਹੋ ਗਈ, ਚਾਰ ਕਿਸਮ ਦੀ ਹੋ ਗਈ ਜੀ।
ਚਾਰ ਕਿਸਮ ਦੀ ਹੋ ਗਈ।
ਜਿਹੜੀ ਸੌਣੀ ਦੀ ਗਿਰਦਾਵਰੀ 1 ਅਕਤੂਬਰ ਤੋਂ 31 ਅਕਤੂਬਰ, ਜਿਹੜੀ ਹਾੜੀ ਦੀ ਗਿਰਦਾਵਰੀ ਹੈ 1 ਮਾਰਚ ਤੋਂ ਲੈ ਕੇ 31 ਮਾਰਚ ਤੱਕ।
ਠੀਕ ਹੈ। ਠੀਕ ਹੈ ਜੀ।
ਜਿਹੜੀ ਵਾਧੂ ਜਾਣੀ ਕਿ ਆਪਣੀ ਹਾੜੀ ਦੀ ਗਿਰਦਾਵਰੀ ਹੈ, ਉਹ 15 ਮਈ ਤੋਂ 31 ਮਈ ਤੱਕ।
ਜੀ।
ਠੀਕ ਹੈ ਜੀ। ਜਿਹੜੀ ਸੌਣੀ ਦੀ ਗਿਰਦਾਵਰੀ ਹੈ ਆਪਣੀ, ਉਹ ਹੁੰਦੀ ਹੈ ਵਾਧੂ ਸੌਣੀ ਦੀ ਦਸੰਬਰ ਚ, 16 ਦਸੰਬਰ ਤੋਂ 31 ਦਸੰਬਰ ਤੱਕ।
ਠੀਕ ਹੈ ਜੀ।
ਇਹ 1 ਮਈ ਤੋਂ 15 ਮਈ ਤੱਕ ਹੁੰਦੀ ਹੈ।
15 ਮਈ ਤੱਕ ਹੋ ਗਈ। ਠੀਕ ਹੈ ਜੀ।
ਵਾਧੂ ਹਾੜੀ ਤੇ ਵਾਧੂ ਸੌਣੀ।
ਠੀਕ ਹੈ। ਇੱਕ ਜਿਹੜਾ ਮੁਆਵਜ਼ਾ ਦਿੱਤਾ ਜਾਂਦਾ ਹੈ, ਜਿਵੇਂ ਫਸਲਾਂ ਦਾ ਹੋ ਗਿਆ ਜਾਂ ਆਪਾਂ ਕਿਸੇ ਚੀਜ਼ ਹੋਰ ਦੀ ਗੱਲ ਕਰੀਏ ਵੀ ਹਾਂ ਵੀ ਸਾਡੇ ਫਸਲਾਂ ਮਰ ਗਈਆਂ ਜਾਂ ਕੋਈ ਅੱਗ ਦੀ ਭੇਟ ਹੋ ਗਈ ਜਾਂ ਕੋਈ ਪਾਣੀ ਦਾ ਨੁਕਸਾਨ ਹੋ ਗਿਆ, ਉਹ ਫਿਰ ਗਿਰਦਾਵਰੀ ਕਰਕੇ ਦਿੱਤੀ ਜਾਂਦੀ ਹੈ?
ਹਾਂਜੀ, ਹਾਂ, ਗਿਰਦਾਵਰੀ ਕਰਦੇ ਨੇ, ਉਹ ਗਿਰਦਾਵਰੀ ਦਾ ਅੰਦਰਾਜ ਕਰਦੇ ਨੇ, ਫਿਰ ਉਹ ਗਿਰਦਾਵਰੀ ਤੋਂ ਛਾਂਟ ਕਰਦੇ ਨੇ ਮਾਲਕਵਾਰ ਵੀ ਕਿਹੜੇ ਬੰਦੇ ਦਾ ਕਿਹੜੇ ਨੰਬਰ ਖਸਰੇ 'ਚ ਕਿੰਨੇ ਪਰਸੈਂਟ ਨੁਕਸਾਨ ਹੋਇਆ। ਉਹ ਪਰਸੈਂਟੇਜ ਦੇ ਹਿਸਾਬ ਨਾਲ ਫਿਰ ਸਰਕਾਰ ਵੱਲੋਂ ਹਦਾਇਤਾਂ ਹੁੰਦੀਆਂ ਨੇ ਵੀ ਇੰਨੇ ਪਰਸੈਂਟ ਨੂੰ ਜਾਣੀ ਕਿ ਇੰਨਾ ਦੇਣਾ ਹੈ, ਇਸ ਤੋਂ ਵੱਧ ਵਾਲੇ ਨੂੰ ਇੰਨਾ ਦੇਣਾ ਹੈ, ਇਸ ਤੋਂ ਵੱਧ ਵਾਲੇ ਨੂੰ ਇੰਨਾ ਦੇਣਾ ਹੈ।
ਇੰਨਾ ਦੇਣਾ।
1 ਤੋਂ 25 ਤੱਕ ਤਾਂ ਹੁੰਦੇ ਨਹੀਂ, ਨੁਕਸਾਨ ਦਾ ਪੈਸਾ ਮਿਲਦੇ ਨਹੀਂ ਹੈ ਜੀ।
ਠੀਕ ਹੈ ਜੀ।
1 ਤੋਂ 25 ਤੋਂ ਵੱਧ ਜਦੋਂ ਨੁਕਸਾਨ ਹੁੰਦਾ ਫਿਰ ਮਿਲਦਾ ਹੈ।
ਫਿਰ ਮਿਲਦਾ ਹੈ। ਠੀਕ ਹੈ। ਇਸ ਤੋਂ ਅੱਗੇ ਸਰ, ਜਿਹੜੇ ਆਹ ਚੀਜ਼ ਆ ਗਈ ਜੀ, ਜਿਵੇਂ ਇੱਥੇ ਆਪਾਂ ਕ੍ਰਾਸ ਲਾ ਕੇ ਇੱਥੇ ਨੀਚੇ ਆ ਨਾਂ ਲਿਖੀ ਹੈ।
ਹਾਂ, ਇਹਦਾ ਕਾਰਨ ਇਹ ਹੈ, ਮੈਂ ਤੁਹਾਨੂੰ ਦੱਸਦਾ।
ਹਾਂਜੀ।
ਜਿਸ ਤਰ੍ਹਾਂ ਹੁਣ ਆਹ ਜੋਗਾ ਸਿੰਘ ਦੀ ਮਾਲਕੀ ਸੀ, ਹਾਂਜੀ। ਪਹਿਲਾਂ ਇਹ ਖੁਦ ਖਾਸ ਸੀ।
ਠੀਕ ਹੈ ਜੀ।
ਜਦੋਂ ਇਹ ਜੀਰੀ ਬੀਜੀ, ਇਹ ਕੋਈ ਪਟੇ ਤੇ ਜ਼ਮੀਨ ਦੇਤੀ,
ਹਾਂਜੀ।
ਠੀਕ ਹੈ ਜੀ।
ਦੇ ਕਿਹਨੂੰ ਦਿੱਤੀ ਇਹ? ਪਟਾ ਨੰਬਰ 13, ਰਵੀ ਕਾਸਤ ਮਲਕੀਤ ਸਿੰਘ ਪੁੱਤਰ ਗੁਰਨਾਮ ਸਿੰਘ ਪੁੱਤਰ ਨਾਂ ਹਰਨਾਮ ਸਿੰਘ, ਵਾਹਿਸਾ ਬਰਾਬਰ। ਇਹਨਾਂ ਦੇ ਨਾਂ ਗਿਰਦਾਵਰੀ ਕਰਤੀ।
ਠੀਕ ਹੈ ਜੀ।
ਕਰੀ ਕਦੋਂ? ਹਾੜੀ ਚ।
ਠੀਕ ਹੈ।
ਕਿ ਸਾਉਣੀ ਦਾ ਤਾਂ ਪੱਤਰ ਲੱਗ ਗਿਆ।
ਹਾਂਜੀ।
ਹਾੜੀ ਚ ਕੀਤੀ ਹੈ ਇਹ। ਸਾਉਣੀ ਚ ਤਾਂ ਇਹਦੇ ਨਾਂ ਹੀ ਰਹਿ ਗਈ ਗਿਰਦਾਵਰੀ, ਹਾੜੀ ਚ ਇਹਦੇ ਨਾਂ ਤੇ ਗਿਰਦਾਵਰੀ ਆ ਗਈ।
ਜਦੋਂ ਮੰਨ ਲਓ ਇੱਧਰਲਾ ਪੱਤਰ ਐਂ ਲੱਗ ਜੇ, ਫਿਰ ਉਹ ਹਾੜੀ ਦਾ ਹੋ ਜਾਂਦਾ ਹੈ।
ਹਾਂ, ਉਹ ਹਾੜੀ ਦਾ ਹੋ ਜਾਂਦਾ ਹੈ।
ਠੀਕ ਹੈ ਜੀ।
ਉਹ ਹਾੜੀ 'ਚ ਚੇਂਜ ਕਰਤੀ, ਇਸ ਕਰਕੇ ਪੱਤਰ ਨਹੀਂ ਲਾਇਆ ਇਹਦਾ।
ਠੀਕ ਹੈ।
ਆ ਉਪਰੋਕਤ ਦਾ ਮਤਲਬ ਇਹੀ ਹੋ ਗਿਆ, ਹਾਂਜੀ, ਵੀ ਜਿਹੜਾ ਉੱਪਰਲਾ ਮਾਲਕ ਹੈ, ਇਸ ਨੰਬਰ 'ਚ ਵੀ ਉਹੀ ਕਾਸ਼ਤ ਕਰਦਾ ਹੈ।
ਅੱਛਾ, ਠੀਕ ਹੈ ਜੀ।
ਜਾਂ ਇਹ 'ਚ ਵੀ ਉਪਰੋਕਤ ਆ ਗਿਆ, ਇਹ 'ਚ ਵੀ ਦਾ ਮਤਲਬ ਇਹੀ ਹੋ ਗਿਆ। ਹਾਂਜੀ। ਹੁਣ ਇਸ ਕਿੱਲੇ 'ਚ ਜਿਵੇਂ 8 ਕਨਾਲ ਦਾ ਰਕਬਾ ਸੀ ਇਹ।
ਠੀਕ ਹੈ ਜੀ।
ਇਹ 'ਚ 4 ਕਨਾਲ 'ਚ ਕਣਕ ਬੀਜੀ ਗਈ, 4 ਕਨਾਲ 'ਚ ਛੋਲੇ ਬੀਜੇ ਗਏ। ਠੀਕ ਹੈ। ਆਹ ਦੇਖੋ, ਅੱਡ ਅੱਡ ਅੰਦਰਾਜ ਆ ਗਿਆ।
ਹਾਂ, ਅੱਡ ਅੱਡ 'ਚ ਆ ਗਿਆ ਜੀ।
ਹਾਂ, ਦੋ ਚੀਜ਼ਾਂ ਆ ਗਈਆਂ ਇਸ ਕਿੱਲੇ 'ਚ, ਇਸ ਕਰਕੇ ਦੋ ਫਸਲਾਂ ਦਾ ਅੰਦਾਜ਼।
ਦੋਨੇ ਫਸਲਾਂ ਦਾ ਆ ਗਿਆ।
ਇਹ 'ਚ ਫਲਦਾਰ ਜਿਹੜੇ ਦਰਖਤ ਹੁੰਦੇ ਨੇ ਕਿਸੇ ਕਿੱਲੇ 'ਚ ਖੜ੍ਹੇ ਹੋਏ, ਹਾਂਜੀ, ਉਹਨਾਂ ਦੀ ਵੀ ਐਂਟਰੀ ਹੁੰਦੀ ਹੈ।
ਅੱਛਾ, ਜਿਵੇਂ ਬਾਗ ਬੂਗ ਕਹਿ ਦਈਏ ਆਪਾਂ।
ਬਾਗ ਦਾ ਵੱਖਰਾ ਆ ਗਿਆ, ਬਾਗ ਦਾ ਤਾਂ ਜਾਣੀ ਕਿ ਟੋਟਲ ਕੋਲ ਰਕਬੇ 'ਚ ਬਾਗ ਲਿਖਿਆ ਜਾਂਦਾ ਵੀ ਇੰਨੇ ਏਕੜ 'ਚ ਅਮਰੂਦਾਂ ਦਾ ਬਾਗ ਹੈ ਜਾਂ ਬੇਰੀਆਂ ਦਾ ਬਾਗ ਹੈ ਜਾਂ ਕਿੰਨੂਆਂ ਦਾ ਬਾਗ ਹੈ।
ਠੀਕ ਹੈ ਜੀ।
ਉਹ ਬਾਗ ਲਿਖਿਆ ਜਾਂਦਾ ਹੈ। ਪਰੰਤੂ ਜਿਹੜੇ ਆਪਣੇ ਕਿਤੇ ਮੋਟਰ ਤੇ ਕੋਠਿਆਂ ਤੇ ਫਲਦਾਰ ਦਰਖਤ ਲੱਗੇ ਨੇ, ਉਹਨਾਂ ਦੀ ਗਿਣਤੀ ਵੀ ਲਿਖਣੀ ਹੁੰਦੀ ਹੈ।
ਅੱਛਾ, ਵੀ ਇੰਨੇ ਮੋਟਰ ਤੇ ਇੰਨੇ ਫਲ।
ਹਾਂ, ਉਹਨਾਂ ਦੀ ਵੀ ਗਿਣਤੀ ਲਿਖੀ ਹੈ।
ਉਹ ਸਰ ਗਿਣਤੀ ਦਾ ਕਾਰਨ ਕੀ ਹੋ ਸਕਦਾ ਜੀ?
ਗਿਣਤੀ ਦਾ ਕਾਰਨ ਇਹੀ ਹੈ ਨਾ ਕਿ ਪਤਾ ਲੱਗੇ ਵੀ ਹਾਂ ਕਿੰਨੀ ਕੁ, ਜਾਣੀ ਕਿ ਕਿਹੜੀ ਚੀਜ਼ ਕਿੰਨੀ ਕੁ ਬੀਜੀ ਹੋਈ ਹੈ ਲੋਕਾਂ ਨੇ, ਕਿੱਥੇ ਕਿੱਥੇ ਹੈ। ਇਹ ਸਾਰਾ ਜਾਣੀ ਕਿ ਪੰਜਾਬ ਲੈਵਲ ਦਾ ਜਾਣੀ ਕਿ ਰਿਕਾਰਡ ਬਣ ਜਾਂਦਾ ਸਾਰਾ ਜੀ।
ਅੱਛਾ, ਮੰਨ ਲਓ ਇੱਕ ਤਰ੍ਹਾਂ ਦਾ ਵੀ ਸਰਵੇ ਹੋ ਜਾਂਦਾ।
ਸਰਵੇ, ਸਰਵੇ, ਹਾਂ।
ਵੀ ਇੱਕ ਕਿਸਾਨ ਦੀ ਮੋਟਰ ਤੇ ਕੀ ਕੀ ਫਸਲਾਂ ਨੇ।
ਹਾਂ, ਹਾਂ।
ਐਂਡ ਆਫ the point ਉਹਦਾ ਨਿਚੋੜ ਕੱਢਿਆ ਜਾਂਦਾ।
ਹਾਂ, ਹਾਂ, ਸਾਰੇ ਪਿੰਡ ਦੇ ਨਿਚੋੜ ਆ ਜਾਂਦਾ ਹੈ।
ਸਾਰੇ ਪਿੰਡ
ਪਿੰਡ ਦੇ ਨਿਚੋੜ ਤੋਂ ਬਾਅਦ ਫਿਰ ਇਹ ਜਾਣੀ ਕਿ ਕਾਨੂੰਗੋਈਆਂ ਦਾ ਨਿਚੋੜ ਬਣ ਜਾਂਦਾ, ਕਾਨੂੰਗੋਈਆਂ ਤੋਂ ਬਾਅਦ ਤਹਿਸੀਲਾਂ ਦਾ।
ਠੀਕ ਹੈ।
ਤਹਿਸੀਲ ਤੋਂ ਬਾਅਦ ਫਿਰ ਜ਼ਿਲ੍ਹਿਆਂ ਦਾ ਬਣ ਜਾਂਦਾ ਹੈ।
ਜ਼ਿਲ੍ਹਿਆਂ ਦਾ ਬਣ ਜਾਂਦਾ।
ਜ਼ਿਲ੍ਹੇ ਤੋਂ ਬਾਅਦ ਫਿਰ ਸਟੇਟ ਲੈਵਲ ਦਾ ਬਣ ਜਾਂਦਾ ਹੈ।
ਲੈਵਲ
ਹਾਂ, ਇਸ ਕਰਕੇ ਜਾਣੀ ਕਿ ਰਿਕਾਰਡ ਜਿਹੜਾ ਇੱਥੋਂ ਹੀ ਚੱਲਦਾ ਹੈ।
ਵਾਹ ਜੀ ਵਾਹ, ਮਤਲਬ ਇਹਦੇ ਵਿੱਚ ਇਹੀ ਸਾਰੀ ਹੋ ਗਈ ਜਾਣਕਾਰੀ।
ਹਾਂਜੀ, ਹਾਂਜੀ, ਹਾਂ।
ਤੇ ਇਹਦੀ ਦੋਸਤੋ ਗਿਰਦਾਵਰੀ ਬਾਰੇ ਤੁਹਾਡੇ ਬਹੁਤ ਕਮੈਂਟ ਆ ਰਹੇ ਸੀ ਤੇ ਇੱਕ ਸਰ ਬਾਈ ਨੇ ਕਮੈਂਟ ਕਰਿਆ ਸੀ ਤੇ ਕਹਿੰਦੇ ਗਿਰਦਾਵਰੀ ਦੇ ਚੌਥੇ ਨੰਬਰ ਫਰਦ ਵਿੱਚ ਕੀ ਲਿਖਿਆ ਹੁੰਦਾ? ਚੌਥੇ 'ਚ ਤਾਂ ਸਰ ਆਹੀ ਆਪਣੇ।
ਚੌਥਾ ਨੰਬਰ ਆ ਗਿਆ ਨਾ ਜੀ, ਦੇਖੋ, 1, 2, 3, 4।
ਹਾਂਜੀ।
ਰਕਬਾ ਹੁੰਦਾ ਹੈ।
ਅੱਛਾ ਜੀ।
ਪਹਿਲੇ ਨੰਬਰ ਖਸਰੇ 'ਚ ਤਾਂ ਹੁੰਦਾ ਹੈ ਜੀ ਨੰਬਰ ਖਸਰਾ।
ਹਾਂਜੀ, ਹਾਂ।
ਕਿਹੜੀ ਮਸਤੀਲ ਦਾ ਕਿਹੜਾ ਨੰਬਰ ਖਸਰਾ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਅਗਲੇ ਖਾਨੇ 'ਚ ਹੁੰਦਾ ਮਾਲਕ ਦਾ ਨਾਮ।
ਮਾਲਕ ਦਾ ਨਾਮ ਆ ਗਿਆ।
ਉਸ ਤੋਂ ਬਾਅਦ ਤੀਜੇ ਨੰਬਰ ਖਾਨੇ 'ਚ ਹੁੰਦਾ ਕਾਸ਼ਤਕਾਰ ਦਾ ਨਾਮ, ਵੀ ਇਸ ਜ਼ਮੀਨ ਨੂੰ ਕਾਸ਼ਤ ਕੌਣ ਕਰਦਾ ਹੈ, ਮਾਲਕ ਕੌਣ ਹੈ, ਕਾਸ਼ਤ ਕੌਣ ਕਰ ਰਿਹਾ ਹੈ।
ਸਰ, ਇੱਥੇ ਮਾਲਕ ਤੇ ਕਾਸ਼ਤ 'ਚ ਕੀ ਫਰਕ ਹੈ ਜੀ?
ਮਾਲਕ ਤਾਂ ਜਾਣੀ ਕਿ ਜ਼ਮੀਨ ਦਾ ਮਾਲਕ ਹੋ ਗਿਆ ਜੀ।
ਹਾਂਜੀ।
ਕਾਸ਼ਤਕਾਰ ਉਹ ਜਿਹੜਾ ਗਾਹਾਂ ਵਾਹ ਰਿਹਾ ਹੈ। ਜੇ ਸਪੋਜ਼ ਕਰੋ ਆਪਾਂ ਠੇਕੇ ਤੇ ਦੇਤੀ, ਹਾਂਜੀ, ਜਾਂ ਬਟਾਈ ਤੇ ਦੇਤੀ ਜਾਂ ਕੋਈ ਮੁਜ਼ਾਰਾ ਬੈਠਾ ਆਪਣੀ ਜ਼ਮੀਨ 'ਚ, ਹਾਂਜੀ, ਉਹਦੇ ਨਾਂ ਗਿਰਦਾਵਰੀ ਜਿਹੜੀ, ਜਿਹੜਾ ਵਾਹੁੰਦਾ ਬੀਜਦਾ ਜ਼ਮੀਨ ਨੂੰ, ਕਾਸ਼ਤਕਾਰ ਦਾ ਮਤਲਬ ਵਾਹੁਣ ਬੀਜਣ ਵਾਲਾ, ਇਹ ਮਾਲਕ ਨਹੀਂ ਹੈਗਾ ਉਹ, ਵਾਹ ਬੀਜ ਰਿਹਾ।
ਠੀਕ ਹੈ। ਠੀਕ ਹੈ ਜੀ। ਵਾਹ ਬੀਜ ਰਿਹਾ।
ਕਈ ਵਾਰੀ ਮਾਲਕ ਵੀ ਵਾਹੁੰਦਾ ਬੀਜਦਾ ਹੁੰਦਾ ਹੈ, ਉਹਨਾਂ ਨੇ ਗਿਰਦਾਵਰੀ ਅੱਡ ਅੱਡ ਕਰਾਈਆਂ ਹੁੰਦੀਆਂ ਨੇ। ਸਪੋਜ਼ ਕਰੋ ਚਾਰ ਮਾਲਕ ਨੇ, ਚਾਰਾਂ ਨੇ ਆਪਦੇ ਨਾਂ ਅੱਡ ਅੱਡ ਜ਼ਮੀਨ ਵੰਡ ਲਈ।
ਹਾਂਜੀ, ਹਾਂ। ਠੀਕ ਹੈ ਜੀ।
ਉਹ ਜਿਹੜੇ ਬੰਦੇ ਨੇ, ਜਿਹੜੀ ਕਿ ਸਪੋਜ਼ ਕਰੋ 2 ਨੰਬਰ ਵਾਹ ਰਿਹਾ ਹੈ, ਉਹਦੇ ਨਾਂ 2 ਨੰਬਰ ਦੀ ਗਿਰਦਾਵਰੀ ਹੋਊਗੀ, ਜਿਹੜਾ 4 ਵਾਹ ਰਿਹਾ 4 ਨੰਬਰ ਦੀ ਹੋਊਗੀ, 6 ਵਾਹ ਰਿਹਾ 6 ਦੀ ਗਿਰਦਾਵਰੀ ਹੋਊਗੀ।
ਹਾਂਜੀ।
ਜਿਹੜਾ ਵੀ ਨੰਬਰ ਕੋਈ ਕਾਸ਼ਤ ਕਰਦਾ, ਉਸ ਨੰਬਰ ਦੀ ਗਿਰਦਾਵਰੀ ਉਹਦੇ ਨਾਂ ਹੁੰਦੀ ਹੈ, ਫਿਰ ਉੱਥੇ ਹਿੱਸੇਦਾਰ ਲਿਖਿਆ ਜਾਂਦਾ ਹੈ।
ਠੀਕ ਆ।
ਅੱਛਾ, ਜੇ ਬੰਦਾ ਮਾਲਕ ਨਹੀਂ ਹੈਗਾ, ਉਹਨੂੰ ਗੈਰ ਮੌਰੂਸੀ ਲਿਖਿਆ ਜਾਂਦਾ ਹੈ।
ਠੀਕ ਹੈ।
ਗਿਰਦਾਵਰੀ ਉੱਥੇ ਜੋ ਜ਼ਮੀਨ ਵਾਹ ਰਿਹਾ ਪਰ ਮਾਲਕ ਨਹੀਂ ਹੈਗਾ, ਉਹਨੂੰ ਗੈਰ ਮੌਰੂਸੀ ਲਿਖਿਆ ਜਾਂਦਾ ਹੈ।
ਮਾਲਕ ਨਹੀਂ ਹੈ। ਠੀਕ।
ਗੈਰ ਮੌਰੂਸੀ, ਫਿਰ ਉਹਦਾ ਕਾਰਨ ਲਿਖਿਆ ਜਾਂਦਾ ਵੀ ਗੈਰ ਮੌਰੂਸੀ ਕਿਉਂ ਹੈ, ਕੀ ਇਹ ਠੇਕੇ ਤੇ ਵਾਹ ਰਿਹਾ?
ਠੀਕ। ਹਾਂਜੀ, ਹਾਂ।
ਫਿਰ ਉੱਥੇ ਚਕੋਤਾ ਲਿਖਿਆ ਜਾਂਦਾ ਹੈ ਵੀ ਇਹ ਤੇ ਇੰਨੇ ਬਿੱਲ ਮੁਕਤਾ ਵੀ ਸਾਲ ਦਾ ਇੰਨਾ ਚੁਕੌਤਾ ਦਿੰਦਾ ਹੈ।
ਠੀਕ ਹੈ ਜੀ।
20 ਏਕੜ।
ਠੀਕ।
ਜਾਂ ਉਹ ਬਟਾਈ ਤੇ ਵਾਹੁੰਦਾ ਹੈ, ਫਿਰ ਲਿਖਿਆ ਬਟਾਈ ਤੇ ਹੈ ਹੀ ਹੈ ਜਾਂ ਬਟਾਈ ਅੱਧ ਹੈ, ਜੋ ਵੀ ਹੈ, ਉਹ ਸਾਰਾ ਅੰਦਰਾਜ ਜਾਣੀ ਕਿ ਗਿਰਦਾਵਰੀ ਚ।
ਕਿੰਨੀ ਵੀ ਹੈ, ਠੀਕ ਹੈ। ਜਿਵੇਂ ਆਪਾਂ ਨੂੰ ਕਈ ਵੀਰ ਕਮੈਂਟ ਕਰ ਦਿੰਦੇ ਨੇ ਵੀ ਗਿਰਦਾਵਰੀ ਤਾਂ ਸਾਡੇ ਕੋਲ ਆ, ਕਬਜ਼ਾ ਕਿਸੇ ਹੋਰ ਕੋਲ ਆ।
ਨਹੀਂ, ਗਿਰਦਾਵਰੀ ਦਾ ਮਤਲਬ ਇਹ ਹੁੰਦਾ ਵੀ ਵਾਹੁੰਦਾ ਬੀਜਦਾ ਕੌਣ ਹੈ, ਕਬਜ਼ਾ ਕਿਹਦਾ, ਉਸੇ ਨਾਂ ਗਿਰਦਾਵਰੀ ਹੁੰਦੀ ਹੈ।
ਠੀਕ ਹੈ ਜੀ।
ਜੇ ਬੰਦੇ ਦਾ ਕਬਜ਼ਾ ਹੈ, ਗਿਰਦਾਵਰੀ ਕਿਸੇ ਹੋਰ ਨਾਂ ਚੱਲਦੀ ਹੈ, ਹਾਂਜੀ, ਤਾਂ ਜਿਹੜੇ ਬੰਦੇ ਦਾ ਕਬਜ਼ਾ ਉਸ ਨੂੰ ਚਾਹੀਦਾ ਵੀ ਆਪਦਾ ਉਹ ਬੰਦੇ ਤੋਂ ਪੁੱਛ ਕੇ ਵੀ ਜਦੋਂ ਉਹ ਦਸਤਖਤ ਅੰਗੂਠੇ ਕਰਦਾ ਪਟਵਾਰੀ ਲਵੇ ਜਾ ਕੇ, ਤਾਂ ਉਹ ਤੋਂ ਦਸਤਖਤ ਅੰਗੂਠੇ ਕਰਾ ਕੇ ਗਿਰਦਾਵਰੀ ਆਪਦੇ ਨਾਂ ਕਰਾ ਲੈਣੀ ਚਾਹੀਦੀ ਹੈ।
ਠੀਕ ਹੈ ਜੀ।
ਜੇ ਨਹੀਂ ਉਹ ਸਹਿਮਤ ਹੈਗਾ, ਜਿਹੜੇ ਬੰਦੇ ਨਾਂ ਪਹਿਲਾਂ ਗਿਰਦਾਵਰੀ ਚੱਲ ਰਹੀ ਹੈ, ਤਾਂ ਉਹ ਮਾਲਕ ਜਿਹੜਾ ਬੰਦਾ ਵਾਹ ਰਿਹਾ ਹੈ, ਕਾਸ਼ਤ ਕਰ ਰਿਹਾ ਹੈ, ਉਹਨੂੰ ਚਾਹੀਦਾ ਵੀ ਆਪਦਾ ਕੇਸ ਪਾ ਕੇ ਤਹਿਸੀਲਦਾਰ ਸਾਹਿਬ ਤੋਂ ਗਿਰਦਾਵਰੀ ਆਪਦੇ ਨਾਂ ਕਰਾ ਲੇ।
ਠੀਕ ਹੈ ਜੀ।
ਗਿਰਦਾਵਰੀ ਆਪਦੇ ਨਾਂ ਕਰਾ ਲੈਣੀ ਚਾਹੀਦੀ ਹੈ ਜਿਹੜਾ ਬੰਦਾ ਵਾਹੁੰਦਾ ਬੀਜਦਾ।
ਠੀਕ ਹੈ, ਇੱਥੇ ਮੈਂ ਇੱਕ ਲਾਸਟ ਪੁਆਇੰਟ ਆਪਣਾ ਹੈ, ਹਾਂਜੀ। ਇਹਦੇ ਲਈ ਤੁਸੀਂ ਮਤਲਬ ਪਬਲਿਕ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਹੋ, ਜਿੱਥੇ ਗਿਰਦਾਵਰੀ ਦੇ ਵਿੱਚ ਕਾਫੀ ਲੋਕਾਂ ਦੇ ਕੋਈ ਜ਼ਿਆਦਾ ਘੁੰਮ ਘੇਰੀ ਰਹਿੰਦੀ ਆ, ਵੀ ਕਿਸ ਚੀਜ਼ ਦੀ ਜ਼ਿਆਦਾ ਦਿਮਾਗ 'ਚ?
ਘੁੰਮਣ ਘੇਰੀ ਤਾਂ ਇਹ ਹੁੰਦੀ ਹੈ ਕਈ ਵਾਰੀ, ਹੁਣ ਗਿਰਦਾਵਰੀ ਕਾਗਜ਼ਾਂ 'ਚ ਚੱਲ ਰਹੀ ਹੈ ਕਿਸੇ ਹੋਰ ਨਾਂ।
ਹਾਂਜੀ।
ਮੌਕੇ ਤੇ ਵਾਹੁੰਦਾ ਬੀਜਦਾ ਕੋਈ ਹੋਰ ਹੁੰਦਾ ਹੈ।
ਠੀਕ ਹੈ ਜੀ।
ਜਦੋਂ ਖਰਾਬੇ ਦੇ ਪੈਸੇ ਆਉਂਦੇ ਨੇ, ਹਾਂਜੀ, ਉਹ ਗਿਰਦਾਵਰੀ ਦੇ ਮੁਤਾਬਕ ਮਿਲ ਜਾਂਦੇ ਨੇ ਲੋਕਾਂ ਨੂੰ। ਉਹ ਜਿਹੜਾ ਮੌਕੇ ਤੇ ਵਾਹੁਣ ਬੀਜਣ ਵਾਲਾ ਉਹ ਫਿਰ ਰਹਿ ਜਾਂਦਾ ਹੈ।
ਠੀਕ ਹੈ।
ਇਸ ਕਰਕੇ ਜਿਹੜੀ ਗਿਰਦਾਵਰੀ ਕਰਾ ਲੈਣੀ ਜ਼ਰੂਰੀ ਹੈ, ਤਾਂ ਕਿ ਜਾਣੀ ਕਿ ਕੱਲ੍ਹ ਨੂੰ ਕੋਈ 19-21 ਨੁਕਸਾਨ ਹੁੰਦਾ ਹੈ, ਤਾਂ ਉਹਦੇ ਪੈਸੇ ਉਸੇ ਬੰਦੇ ਨੂੰ ਮਿਲ ਸਕਣ ਜਿਹੜੇ ਬੰਦੇ ਦੇ ਨਾਂ ਗਿਰਦਾਵਰੀ।
ਜਿਹਦੇ ਨਾਂ ਤੇ ਗਿਰਦਾਵਰੀ ਹੈ। ਮਤਲਬ ਕੋਈ ਵੀ ਜੇ ਨੁਕਸਾਨ ਆਉਂਦਾ, ਜਿਹਦੇ ਨਾਂ ਤੇ ਗਿਰਦਾਵਰੀ ਹੈ, ਉਹਨੂੰ ਪੈਸੇ ਮਿਲਣਗੇ।
ਉਹਨੂੰ ਮਿਲਦੇ ਨੇ।
ਨਾ ਕਿ ਦੂਜੇ ਬੰਦੇ ਨੂੰ। ਠੀਕ ਹੈ ਜੀ, ਸ਼ੁਕਰੀਆ ਸਰ। ਇਹਦੀ ਫਰਦ ਲੈਣੀ ਹੋਵੇ ਤਾਂ?
ਫਰਦ ਮਿਲ ਜਾਂਦੀ ਹੈ ਪਟਵਾਰੀ ਤੋਂ ਹੀ।
ਅੱਛਾ, ਉਹ ਵੀ ਜਿਵੇਂ ਆਪਾਂ ਸਿੰਪਲ ਕਨਾਲ ਮਰਲੇ ਫਰਦ ਲੈਣੇ, ਜਿਵੇਂ ਮੈਂ ਆਪਦਾ ਨਾਮ ਦੱਸਤਾ, ਇਹ ਵੀ ਉਵੇਂ ਨਾਂ ਤੇ?
ਨਹੀਂ, ਨਾਂ ਦੱਸ ਕੇ ਨਹੀਂ, ਇਹ ਆਪਾਂ ਨੂੰ ਨੰਬਰ ਦੱਸਣੇ ਪੈਣਗੇ ਵੀ ਫਰਦ ਆਪਦੀ ਲਿਜਾ ਕੇ ਨਾ ਜੀ।
ਹਾਂਜੀ।
ਫਰਦ ਤਾਂ ਆਪਾਂ ਕੰਪਿਊਟਰ ਚੋਂ ਕਢਾ ਲੈਂਦੇ ਹਾਂ ਆਪਣੀ, ਉਹ ਚ ਆਪਣੇ ਨੰਬਰ ਖਸਰਾ ਆ ਜਾਂਦੇ ਨੇ ਵੀ ਕਿਹੜੇ ਕਿਹੜੇ ਨੰਬਰ ਖਸਰਾ ਦੇ ਆਪਾਂ ਮਾਲਕ ਹਾਂ।
ਹਾਂਜੀ।
ਉਹ ਨੰਬਰ ਖਸਰਿਆਂ ਦੀ ਫਿਰ ਉੱਥੋਂ ਗਿਰਦਾਵਰੀ ਦੀ ਨਕਲ ਲਾਹ ਕੇ ਦੇ ਦਿੰਦੇ, ਗਿਰਦਾਵਰੀ ਉਹਨੂੰ ਜਮਾਂ ਦੀ ਦਿਖਾ ਦਿਓ ਪਟਵਾਰੀ ਨੂੰ ਵੀ ਇਹਨਾਂ ਨੰਬਰਾਂ ਦੀ ਸਾਨੂੰ ਗਿਰਦਾਵਰੀ ਦੀ ਨਕਲ ਚਾਹੀਦੀ ਹੈ।
ਠੀਕ ਹੈ।
ਉਹ ਸਾਰੇ ਜਿਹੜੇ ਸਾਲ ਦੀ ਆਪਾਂ ਮੰਗਾਂਗੇ, ਉਸ ਸਾਲ ਦੀ ਨਕਲ ਲਾ ਕੇ ਦੇ।
ਉਸ ਸਾਲ ਦੀ ਨਕਲ। ਸੋ ਦੋਸਤੋ, ਇਹ ਸੀ ਆਪਣਾ ਗਿਰਦਾਵਰੀ ਬਾਰੇ, ਕਨਾਲ ਮਰਲਿਆਂ ਬਾਰੇ। ਆਪਾਂ ਨੇ ਪਹਿਲਾਂ ਕਾਫੀ ਵੀਡੀਓ ਦੇ ਵਿੱਚ ਉਸ ਫਰਦ ਬਾਰੇ ਜਾਣਕਾਰੀ ਸਰ ਨੇ ਦਿੱਤੀ ਹੈ ਬੜੀ ਬਰੀਕੀ ਦੇ ਨਾਲ। ਇਹ ਵੀ ਬੜੀ ਬਰੀਕੀ ਦੇ ਨਾਲ ਦਿੱਤੀ ਆ। ਜਿਹੜਾ ਆਪਾਂ ਇਹ ਕ੍ਰਾਸ ਮਾਰਦੇ, ਜਿਵੇਂ ਆਪਾਂ ਕਹੀਏ ਵੀ ਮਲਟੀਪਲਾਈ ਦਾ ਨਿਸ਼ਾਨ ਆ, ਇਹਦਾ ਵੀ ਆਪਾਂ ਡਿਟੇਲ ਵਿੱਚ ਦੱਸਿਆ। ਇੱਥੇ ਕ੍ਰਾਸ ਲਾਏ ਹੋਏ ਨੇ ਬੈਕ ਸਾਈਡ ਤੇ, ਇਹ ਟੇਢਾ ਕਿਉਂ ਲਾਇਆ, ਇਹਦੇ ਬਾਰੇ ਵੀ ਆਪਾਂ ਨੇ ਗੱਲਬਾਤ ਕੀਤੀ ਹੈ। ਕੋਈ ਹੋਰ ਇਸ ਸੰਬੰਧੀ ਤੁਹਾਡਾ ਕੋਈ ਸਵਾਲ ਹੋਇਆ ਤਾਂ ਸਾਨੂੰ ਕਮੈਂਟ ਕਰਕੇ ਦੱਸਿਓ। ਬਾਕੀ ਵੀਡੀਓ ਕਿੱਦਾਂ ਲੱਗਦੀਆਂ ਨੇ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਸੋ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਤੁਹਾਡਾ ਵੀ ਤੇ ਸਰ ਦਾ ਵੀ ਇੱਕ ਵਾਰ ਫਿਰ ਤੋਂ ਧੰਨਵਾਦ।
ਬਹੁਤ ਬਹੁਤ ਧੰਨਵਾਦ।